ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੋਸਤੋ, ਧਨੌਲੇ ਖੜੇ ਆ ਆਪਣੇ, ਆਹ ਖੂਹ ਨਿਗਾਹ ਪੈ ਗਿਆ, ਬਹੁਤ ਵਧੀਆ ਮਤਲਬ ਇਹ ਤਿਆਰ ਕਰਵਾਇਆ ਹੋਇਆ। ਇਹ ਬਾਈ ਜੀ ਕਿਵੇਂ ਮਤਲਬ ਕੀ ਇਤਿਹਾਸ ਇਹਦਾ ਖੂਹ ਦਾ?
ਇਹ ਜੀ ਪੁਰਾਣੇ ਬਜ਼ੁਰਗਾਂ ਦੇ ਪੁਰਾਣੇ ਵਿਰਸੇ ਅੱਗੇ ਖੂਹਾਂ ਤੋਂ ਪਾਣੀ ਕੱਢਦੇ ਸੀ, ਡੋਲ ਹੁੰਦੇ ਸੀ।
ਹਾਂਜੀ।
ਇਹ ਬੰਦ ਬੁੰਦ ਹੋ ਗਏ ਸੀ। ਇਹ ਹੁਣ ਇੱਕ ਮਹਾਰਾਜ ਸੰਤ ਨੇ ਬਹੁਤ ਲੰਘੇ ਹੋਏ, ਉਹਨਾਂ ਨੇ ਜਿੰਨੇ ਵੀ ਪੰਜਾਬ 'ਚ ਹਾਈ ਲੈਵਲ ਤੇ ਖੂਹ ਬੰਦ ਸੀ, ਆਪ ਦੇ ਖਰਚੇ ਨਾਲ ਆਪ ਤਿਆਰ ਕਰਕੇ ਦਿੱਤੇ ਨੇ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ, ਚਾਲੂ ਕਰਕੇ ਦਿੱਤਾ ਹੁਣ ਚੱਲਦਾ।
ਮਤਲਬ ਸਾਰਾ ਕੁਝ ਤਿਆਰੀ ਉਹਨਾਂ ਨੇ ਕਰਾਈ ਹੈ?
ਹਾਂਜੀ, ਉਹਨਾਂ ਨੇ ਆਹ ਪਾਰਕ ਪੂਰਕ ਤਾਂ ਬਾਅਦ ਚ ਲਾ ਲਿਆ ਪੱਤੀ ਵਾਲਿਆਂ ਨੇ ਸ਼ੌਂਕੀਆ ਜਣੇ ਪਾਰਕਿੰਗ ਆਪ ਬਣਾ ਲਿਆ।
ਹਾਂਜੀ। ਇਹ ਜਗ੍ਹਾ ਪਹਿਲਾਂ ਖੂਹ ਦੀ ਸੀ ਪੁਰਾਣੀ ਇੱਥੇ?
ਹਾਂ, ਖੂਹ ਤਿਆਰ ਕਰਕੇ ਜੀ ਉਹ ਸਾਰਾ ਤਿਆਰ ਉਹਨਾਂ ਨੇ ਕਰਿਆ, ਸਭ ਕੁਝ ਤਿਆਰ ਕਰਕੇ ਛੱਡ ਗਏ।
ਉਹਨਾਂ ਨੇ ਕਰਿਆ।
ਰੰਗ ਰੋਗਨ ਰੰਗ ਰੋਗਨ ਜੇ ਆਪਦੀ ਸਾਡੀ।
ਹਾਂ, ਮੇਰੀ ਨਿਗਾਹ ਵੀ ਮੈਂ ਕਿਹਾ ਬਹੁਤ ਸੋਹਣਾ ਲੱਗਿਆ ਮੈਨੂੰ। ਹਾਂ, ਇਹ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ, ਵਿੱਚ ਬਿਲਕੁਲ ਹੀ ਅਲੋਪ ਹੋ ਗਏ ਇਹ ਚੀਜ਼ਾਂ।
ਸਾਡੇ ਤਾਂ ਜੀ ਸਾਡੇ ਤਾਂ ਜੀ ਬਹੁਤ ਖੂਹ ਨੇ, ਸਾਰੇ ਕਢਾਤੇ ਉਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਸਾਰੇ ਹੀ ਮਾਰਾਂਗੇ ਗੇੜਾ ਫਿਰ।
ਘੱਟੋ ਘੱਟ ਦਸ ਦਸ ਵੀਹ ਖੂਹ ਹੋਣਗੇ ਸਾਡੇ ਹੁਣ ਚਾਲੂ ਚਾਲੂ ਹਾਲਤ 'ਚ ਕਰਤੇ, ਹੁਣ ਵੀ ਪਾਣੀ ਕੱਢ ਸਕਦਾ ਬੰਦਾ ਜੀ ਕੱਢਣਾ।
ਅੱਛਾ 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 ਜੀ। ਚਲੋ ਜੀ ਕਰਤੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਧੰਨਵਾਦ ਬਹੁਤ ਬਹੁਤ ਜੀ।
ਹਾਂਜੀ ਦੋਸਤੋ, ਜਿਵੇਂ ਆਪਾਂ ਬਾਈ ਜੀ ਨਾਲ ਗੱਲ ਕਰੀ ਆ, ਇਹ ਸੇ ਢਿਲਵਾਂ ਪੱਤੀ ਦੇ ਵਿੱਚ ਧਨੌਲੇ ਖੂਹ ਬਹੁਤ ਵਧੀਆ ਸ਼ਿੰਗਾਰਿਆ ਹੋਇਆ, ਪੁਰਾਣਾ ਵਿਰਸਾ ਸਾਂਭਿਆ ਹੋਇਆ ਜਿਵੇਂ ਆਪਾਂ ਕਹਿ ਲਈਏ।
ਵਧੀਆ ਜੀ ਵਧੀਆ। ਫੋਟੋ ਲੈ ਜੀ।
ਇਹ ਪੁਰਾਣੀਆਂ ਵਿਰਾਸਤਾਂ ਜੋ ਵੀ ਨੇ, ਇਹ ਆਪਾਂ ਨੂੰ ਸਾਂਭਣੀਆਂ ਬਣਦੀਆਂ ਨੇ। ਮੈਂ ਇੱਕ ਬਹੁਤ ਵਧੀਆ ਉਪਰਾਲਾ ਮ ਕਹਿ ਸਕਦਾ ਜੋ ਕਿ ਧਨੌਲੇ ਦੇ ਲੋਕਾਂ ਨੇ ਇਹ ਸੰਭਾਲ ਕੇ ਰੱਖਿਆ, ਜੋ ਕਿ ਆਪਣੇ ਜੇਕਰ ਇਹ ਬੱਚਿਆਂ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤਾਂ ਉਹਨਾਂ ਨੂੰ ਪਤਾ ਲੱਗੂ ਵੀ ਸਾਡੇ ਵਿਰਸੇ ਦੇ ਵਿੱਚ ਪਹਿਲਾਂ ਕੀ ਸੀਗਾ। ਸਾਡੀ ਵਿਰਾਸਤ ਦੇ ਵਿੱਚ ਸਾਡੀ ਜੋ ਮਹਿੰਗਾ ਵਿਰਸਾ ਉਹ ਉਸਦੀ ਝਲਕ ਇਹ ਪੇਸ਼ ਕਰਦਾ ਖੂਹ। ਲੰਘੇ ਜਾਂਦੇ ਸੀ, ਨਿਗਾਹ ਪਈ ਤਾਂ ਮੈਂ ਸੋਚਿਆ ਵੀ ਇਹਦੀ ਵੀਡੀਓ ਬਣਾਈ ਜਾਵੇ, ਦਰਸ਼ਕਾਂ ਨਾਲ ਸਾਂਝੀ ਕੀਤੀ ਜਾਵੇ, ਤਾਂ ਕਿ ਹੋਰਾਂ ਦੇ ਵਿੱਚ ਵੀ ਇਹ ਉਤਸ਼ਾਹ ਪੈਦਾ ਹੋਵੇ ਕਿ ਅਸੀਂ ਵੀ ਆਪਣੇ ਜੋ ਪੁਰਾਣਾ ਵਿਰਸਾ, ਜੋ ਆਪਣੇ ਪੁਰਾਣੇ ਖੂਹ ਨੇ, ਪੁਰਾਣੀਆਂ ਟਿੰਡਾਂ ਨੇ, ਉਹ ਸੰਭਾਲ ਕੇ ਰੱਖੀਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਸਾਡੇ ਵਿਰਸੇ ਦੇ ਵਿੱਚ ਕੀ ਸੀ, ਕਿਵੇਂ ਪੁਰਾਣੇ ਖੂਹ ਸੀ, ਕਿਵੇਂ ਪਾਣੀ ਕੱਢਿਆ ਜਾਂਦਾ ਸੀਗਾ ਬਲਦਾਂ ਦੇ ਨਾਲ। ਦੋਸਤੋ, ਜ਼ਰੂਰ ਕੋਸ਼ਿਸ਼ ਕਰਿਆ ਕਰੋ ਜਿੰਨਾ ਵੀ ਆਪਾਂ, ਇਹ ਇੱਕ ਕੋਈ ਮਹਿੰਗਾ ਸਿਸਟਮ ਨਹੀਂ ਹੈਗਾ ਵੀ ਜੇ ਇਸ ਤਰ੍ਹਾਂ ਵਧੀਆ ਕਲਰ ਵਗੈਰਾ ਰੰਗ ਕਰਾਉਣਾ, ਇਹ ਬਸ ਇੱਕ ਹਿੰਮਤ ਦੀ ਗੱਲ ਆ ਵੀ ਪਿੰਡ ਵਾਲਿਆਂ ਦੀ ਕਿੰਨੀ ਕੁ ਹਿੰਮਤ ਆ। ਹਰ ਇੱਕ ਇਹ ਚੀਜ਼ ਦਾ ਸਹਿਯੋਗ ਕਰਦਾ। ਇਹ ਨਹੀਂ ਗੱਲ ਜੇ ਕੋਈ ਆਪਾਂ ਮੂਹਰੇ ਲੱਗ ਕੇ ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਹਾਂ ਤਾਂ ਹਰ ਕੋਈ ਸਹਿਯੋਗ ਦੇਣ ਨੂੰ ਤਿਆਰ ਹੋ ਜਾਂਦਾ। ਆਹ ਦੇਖੋ ਤੁਸੀਂ, ਬਹੁਤ ਵਧੀਆ ਰੰਗ ਕੀਤਾ ਹੋਇਆ ਆ ਮੂਹਰੇ ਢਿੱਲਵਾਂ ਪੱਤੀ ਜੋ ਵੀ ਇਹਦਾ ਇਤਿਹਾਸ ਆ, ਉਹ ਪ੍ਰੋਪਰ ਪੁਰਾਤਨ ਖੂਹ ਦਾ ਲਿਖਿਆ। ਇਹ ਪਾਰਕ ਵਗੈਰਾ ਵੀ ਪਿੰਡ ਵਾਲੇ ਹੁਣ ਪਾਰਕ ਲਗਾਉਣਾ ਸ਼ੁਰੂ ਕੀਤਾ ਇੱਥੇ। ਆ ਦੇਖੋ, ਪੰਜਾਬੀ ਬੋਲੋ, ਪੰਜਾਬੀ ਲਿਖੋ, ਪੰਜਾਬੀ ਪੜ੍ਹੋ। ਜੇਕਰ ਇਹ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਬੱਚੇ ਪੜ੍ਹਨਗੇ ਤਾਂ ਉਹਨਾਂ ਦੇ ਉੱਤੇ ਉਸ ਤਰ੍ਹਾਂ ਦਾ ਪ੍ਰਭਾਵ ਪੈਣਾ ਆਪਣੀ ਵਿਰਾਸਤ ਬਾਰੇ, ਜਾਂ ਯਾਦਗਾਰੀ ਹੈ ਇੱਕ ਤਰ੍ਹਾਂ ਦੀ ਆਪਾਂ ਜੇ ਕਹਿ ਲਈਏ। ਆਹ ਦੇਖੋ, ਬਹੁਤ ਸੋਹਣੀ ਪੇਂਟਿੰਗ ਹੋਈ ਹੈ ਕੰਧਾਂ ਦੇ ਉੱਤੇ ਵੀ, ਜਿਵੇਂ ਆ ਪੁਲਖਾ ਫੁਲਕਾਰੀ ਕੱਢਣ ਦਾ ਦ੍ਰਿਸ਼, ਇੱਕ ਔਰਤ ਫੁਲਕਾਰੀ ਕੱਢਦੀ ਆ, ਮਧਾਣੀ। ਆਹ ਦੇਖੋ, ਬੇਟੀ ਬਚਾਓ ਬੇਟੀ ਪੜ੍ਹਾਓ, ਨਸ਼ੇ ਛੱਡੋ ਕੋਹੜ ਵੱਢੋ। ਬਹੁਤ ਵਧੀਆ ਲਾਈਨਾਂ ਲਿਖੀਆਂ ਹੋਈਆਂ ਨੇ। ਅਤੇ ਆਹ ਉੱਪਰ ਪੁਲੀ ਲੱਗੀ ਹੋਈ ਹੈ, ਜਿਵੇਂ ਆਪਾਂ ਕਹਿੰਦੇ ਹਾਂ, ਕਹਿੰਦੇ ਹਜੇ ਵੀ ਇਹ ਚਾਲੂ ਹਾਲਤ ਦੇ ਵਿੱਚ ਆ। ਮਹਿਰਾਜ ਵਾਲੇ ਸੰਤਾਂ ਨੇ ਇਹ ਚਾਲੂ ਹਾਲਤ ਦੇ ਵਿੱਚ ਕਰਕੇ ਦਿੱਤਾ ਪਿੰਡ ਵਾਲਿਆਂ ਨੂੰ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਬਹੁਤ ਸੋਹਣੀਆਂ ਪੁਰਾ ਪੰਜਾਬੀ ਵਿਰਸਾ ਦਰਸਾਇਆ ਹੋਇਆ, ਮਧਾਣੀ ਰੜਕਣੀ, ਖੇਤ ਵਿੱਚ ਰੋਟੀ ਖਾਣਾ। ਦੇਖੋ, ਬਚਪਨ ਦੀ ਖੇਡ ਬੰਟੇ, ਬਹੁਤ ਵਧੀਆ। ਊੜਾ ਆੜਾ ਪੈਂਤੀ ਲਿਖੀ ਹੋਈ ਆ। ਮਤਲਬ ਬਹੁਤ।